ਮੈਂ ਹਰ ਸਾਲ ਈਦ ਦੇ ਮੌਕੇ ਤੇ ਦੋ ਵਾਰ ਈਦਗਾਹ ਤੇ ਜਾਂਦਾ ਹਾਂ ਤੇ ਉੱਥੇ ਨਮਾਜ਼ ਵੀ ਉਹਨਾਂ ਦੇ ਨਾਲ ਬੈਠੀ ਦਾ, ਉਹਨਾਂ ਨਾਲ ਅਰਦਾਸ ਵੀ ਕਰੀਦੀ ਹੈ ਤੇ ਖੁਸ਼ੀਆਂ ਸਾਂਝੀਆਂ ਕਰੀਦੀਆਂ। ਅੱਜ ਵੀ ਮੈਂ ਜਲੰਧਰ ਦੇ ਵਿੱਚ ਈਦਗਾਹ ਦੇ ਵਿੱਚ ਆਇਆ ਈਦ ਦੇ ਸ਼ੁਭ ਮੌਕੇ ਤੇ। ਸੋ ਮੈਂ ਸਾਰਿਆਂ ਨੂੰ ਈਦ ਦੀ ਬਹੁਤ ਬਹੁਤ ਵਧਾਈ ਦੇਣਾ। ਇਹ ਸਾਂਝਾ ਤਿਉਹਾਰ ਹੈ, ਸਭ ਦਾ ਤਿਉਹਾਰ ਹੈ, ਪਿਆਰ ਦੇ ਨਾਲ ਸਾਰਿਆਂ ਨੂੰ ਇਕੱਠੇ ਹੋ ਕੇ ਮਨਾਉਣਾ ਚਾਹੀਦਾ ਹੈ।
ਇਲੈਕਸ਼ਨ ਦਾ
ਇੱਕ ਫੋਟੋ ਬਸ।
ਉਮੀਦ ਹੈ ਕਿ ਤੁਸੀਂ ਜਲੰਧਰ ਤੋਂ ਐਜ਼ ਅ ਲੋਕ ਸਭਾ ਕੈਂਡੀਡੇਟ ਹੋ ਸਕਦੇ ਹੋ Congress ਵੱਲੋਂ?
ਦੇਖੋ, ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ Punjab ਅਣਖੀ ਲੋਕਾਂ ਦੀ, ਯੋਧਿਆਂ ਦੀ ਧਰਤੀ ਹੈ, ਗੁਰੂਆਂ, ਪੀਰਾਂ, ਫਕੀਰਾਂ ਦੀ ਧਰਤੀ ਹੈ ਤੇ ਇਸ ਧਰਤੀ ਨੇ ਹਮੇਸ਼ਾ ਵਫਾਦਾਰੀ ਸਿਖਾਈ ਹੈ। ਜਿਹੜੇ ਲੋਕ ਭੱਜਦੇ ਹੈ ਆਪਣੀ ਪਾਰਟੀਆਂ ਨੂੰ ਧੋਖਾ ਦੇ ਕੇ, ਜਿਹੜੇ ਲੋਕ ਦੂਸਰੇ ਪਾਸੇ ਤੇ ਜਾਂ ਫਿਰ ਤੀਸਰੇ ਪਾਸੇ ਤੇ ਜਾ ਕੇ ਇਲੈਕਸ਼ਨ ਲੜਦੇ ਹੈ, ਅਜਿਹੇ ਲੋਕਾਂ ਨੂੰ ਮੂੰਹ ਨਾ ਲਗਾਓ, ਚਾਹੇ ਉਹ ਮੈਂ ਹੀ ਕਿਉਂ ਨਾ ਹੋਵਾਂ। ਸਾਰਿਆਂ ਨੂੰ ਚਾਹੀਦਾ ਹੈ ਕਿ ਉਹਨਾਂ ਕਿਰਦਾਰ ਵਾਲੇ ਲੋਕਾਂ ਨੂੰ ਖੜਾ ਕਰੇ, ਜਿਹੜੇ ਉਹਨਾਂ ਨੂੰ ਜਿਤਾਵੇ, ਜਿਹੜੇ ਲੋਕ ਖੜਦੇ ਆ, ਜਿਹੜੇ ਲੋਕ ਡਰਦੇ ਨਹੀਂ ਹੈ, ਜਿਹੜੇ ਲਾਲਚ ਵਿੱਚ ਵਿਕਦੇ ਨਹੀਂ ਹੈ। ਵਿਕਾਊ ਮਾਲ ਇੱਥੇ ਬਹੁਤ ਫਿਰਦਾ, ਇਸ ਤੋਂ ਬਚ ਕੇ ਰਹੋ।
ਹਾਲੇ ਵਿਕਰਮਜੀਤ ਸਿੰਘ ਚੌਧਰੀ ਨੇ ਵੀ ਸੋਸ਼ਲ ਮੀਡੀਆ ਦੇ ਵਿੱਚ ਚੰਗਾ ਵਿਚਾਰ ਕੀਤਾ ਤੇ ਅਲਵਿਦਾ Congress ਨੂੰ ਕਰ ਦਿੱਤਾ। ਇੰਨੇ ਸਾਲਾਂ ਦੀ ਕਿਹੜੀ ਉਹਨਾਂ ਦੀ
ਨਹੀਂ, ਐਦਾਂ ਦੀ ਕੋਈ ਗੱਲ ਨਹੀਂ, ਕਿਸੇ ਨੇ ਅਜੇ ਅਲਵਿਦਾ ਨਹੀਂ ਕਿਹਾ, ਲੇਕਿਨ ਅਜੇ ਪਾਣੀ ਆਇਆ ਨਹੀਂ, ਪਹਿਲਾਂ ਮੌਜੇ ਨਹੀਂ ਖੁੱਲਣੇ ਚਾਹੀਦੇ। ਜਦੋਂ ਜੋ ਫੈਸਲਾ ਹੋਏਗਾ ਪਾਰਟੀ ਦਾ, ਉਹਦੇ ਮੁਤਾਬਕ ਹੋਏਗਾ।
ਕੋਠੀ ਦਾ ਬੜੀ ਚਰਚਾ ਚੱਲ ਰਹੀ ਹੈ।
ਚਰਚੇ ਨੇ ਇੱਥੇ ਕਿ ਇਲੈਕਸ਼ਨ ਤੋਂ ਪਹਿਲਾਂ ਤੁਹਾਡਾ ਘਰ ਤੁਸੀਂ ਕੋਠੀ ਇੱਕ ਲੈ
ਕੋਠੀ ਅਰਬਨ ਅਸਟੇਟ ਦੇ ਵਿੱਚ ਲੈ ਰਹੇ ਆ।
ਇੱਥੇ ਜਲੰਧਰ ਦੇ ਵਿੱਚ ਔਰ ਇਸ ਪੂਰੀ ਕੰਸਟੀਚੁਐਂਸੀ 'ਚ, ਚਾਹੇ ਉਹ ਕਰਤਾਰਪੁਰ ਹੈ, ਚਾਹੇ ਉਹ ਕੋਈ ਵੀ ਏਰੀਆ ਹੈ, ਉੱਥੇ NRI ਬਹੁਤ ਹੈ। ਬਾਹਰੋਂ ਮੈਨੂੰ ਬਹੁਤ ਕਾਲਸ ਆ ਰਹੀਆਂ ਕਿ ਜੀ ਸਾਡੀ ਕੋਠੀ ਖਾਲੀ ਪਈ ਹੈ, ਤੁਸੀਂ ਉਹਦੇ ਜਾ ਕੇ ਰਹੋ। ਇਹ ਕੋਈ ਮੈਂ ਖਰੀਦੀ ਕੋਈ ਨਹੀਂ ਕੋਠੀ, ਮੈਂ ਲਈ ਕੋਈ ਨਹੀਂ ਕੋਠੀ, ਮੈਂ ਕਿਸੇ ਨੂੰ ਕੋਈ ਕਿਰਾਇਆ ਨਹੀਂ ਦਿੱਤਾ, ਲੇਕਿਨ ਮੈਨੂੰ ਵਲੰਟਰੀਲੀ ਬਹੁਤ ਕੋਠੀਆਂ ਆਫਰ ਹੋ ਰਹੀਆਂ ਕਿ ਸਾਡੀ ਕੋਠੀ 'ਚ ਰਹੋ। ਪਰ ਮੈਂ ਇਸ ਸੁਭਾਅ ਦਾ ਬੰਦਾ ਕਿ ਮੈਂ ਪਿੱਛੇ ਵੀ ਇਲੈਕਸ਼ਨ ਵਿੱਚ ਇੱਥੇ ਆਇਆ ਸੀ, ਆ ਜਿਹੜਾ ਬਾਈ ਇਲੈਕਸ਼ਨ ਹੋਇਆ, ਮੈਂ ਕਾਫੀ ਦਿਨ ਇੱਥੇ ਰਿਹਾ, ਪਰ ਮੈਂ ਡੇਰਿਆਂ ਵਿੱਚ ਹੀ ਰਿਹਾ ਤੇ ਮੈਂ ਜਾਂ ਫਿਰ ਗਰੀਬ ਲੋਕਾਂ ਦੇ ਘਰਾਂ 'ਚ ਰਿਹਾ। ਇਸੇ ਤਰ੍ਹਾਂ ਮੈਂ ਹੁਣ ਕਰਾਂਗਾ।
CM ਸਾਹਿਬ ਇੱਥੇ ਵੀ ਆਏ ਸੀ, ਉਹਨਾਂ ਨੇ ਡਿਵੈਲਪਮੈਂਟ ਦੀ ਕਿਹਾ ਸੀ, ਇਹਨਾਂ ਨੇ ਕਿਹਾ ਸੀ ਮੁਸਲਮਾਨ ਭਾਈਚਾਰੇ ਕਿਹੜਾ ਈਦ ਦਾ ਦਰਗਾਹ ਜਲਦੀ ਕਿਹੜੀ ਹੈ ਇਹ ਪੂਰੀ ਤਰ੍ਹਾਂ ਜੋ ਇਹਨਾਂ ਦੀ ਮੰਗ ਹੈਗੀ ਉਹ ਕੀਤੀ ਜਾਏਗੀ।
ਦੇਖੋ, Aam Aadmi Party ਦਾ ਇਤਿਹਾਸ ਇਹ ਹੈ, ਇਹ ਮੁੱਢ ਹੀ ਇਹਨਾਂ ਨੇ ਝੂਠ ਦੇ ਸਿਰ ਤੇ ਬੰਨਿਆ। ਈਦਗਾਹ ਵਿੱਚ ਵੀ ਆ ਕੇ ਇੱਥੇ ਐਲਾਨ ਕਰ ਗਏ ਸੀ, ਅਸੀਂ ਤੁਹਾਡੀ ਇਸ ਈਦਗਾਹ ਨੂੰ ਬਹੁਤ ਸੋਹਣਾ ਬਣਾ ਦਾਂਗੇ। ਇੱਕ ਇੱਟ ਨਹੀਂ ਲਗਾਈ, ਇੱਕ ਸਾਲ ਹੋ ਗਿਆ। ਦੁਬਾਰੇ ਚੋਣਾਂ ਆ ਗਈਆਂ, ਪਿਛਲੀ ਚੋਣਾਂ ਦੇ ਵਿੱਚ ਵਾਅਦਾ ਕੀਤਾ ਸੀ। ਇਹ ਲੋਕ ਕਿਸੇ ਦੇ ਨਹੀਂ ਹੈ ਤੇ ਕੁਝ ਵੀ ਕਰਨ ਜੋਗੇ ਨਹੀਂ ਹੈ। ਇਹਨਾਂ ਦੇ ਆਪਣੇ ਰਫੜ ਪਏ ਵੇ ਹੈ, ਬਹੁਤ ਜ਼ਿਆਦਾ ਇਹਨਾਂ ਨੇ ਕਰਪਸ਼ਨ ਕੀਤੀ ਆ, ਉਹਦੇ ਵਿੱਚ ਅੰਦਰ ਜਾ ਰਹੇ ਹੈ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਜ ਈਦ ਉਲ ਫਿਤਰ ਦਾ ਜਿਹੜਾ ਮੁਕੱਦਸ ਦਿਹਾੜਾ ਆ, ਜਿਹੜਾ ਪੂਰੀ ਦੁਨੀਆ ਦੇ ਵਿੱਚ ਅੱਜ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਰਮਜ਼ਾਨ ਦੇ 30 ਰੋਜ਼ੇ ਰੱਖਣ ਤੋਂ ਬਾਅਦ ਅੱਜ ਦਾ ਜਿਹੜਾ ਦਿਹਾੜਾ ਆ, ਉਹ ਖੁਸ਼ੀ ਦੇ ਤੌਰ ਬਤੌਰ ਖੁਸ਼ੀ ਮਨਾਇਆ ਜਾਂਦਾ ਆ। 30 ਦਿਨ ਇਬਾਦਤ ਕਰਨ ਤੋਂ ਬਾਅਦ ਜਿਹੜੀ ਈਦ ਉਲ ਫਿਤਰ ਦੀ ਦੋ ਰਕਤ ਨਮਾਜ਼ ਅੱਲਾ ਦੀ ਬਾਰਗਾਹ ਦੇ ਵਿੱਚ ਪੜ੍ਹੀ ਜਾਂਦੀ ਹੈ। ਈਦ ਦਾ ਜਿਹੜਾ ਮੇਨ ਮਕਸਦ ਆ ਮਨਾਉਣ ਦਾ, ਉਹ ਭਾਈਚਾਰਕ ਸਾਂਝ ਨੂੰ ਜਿਹੜਾ ਵਧਾਵਾ ਦੇਣ ਵਾਸਤੇ ਈਦ ਦਾ ਜਿਹੜਾ ਮੁੱਖ ਜਿਹੜਾ ਮਕਸਦ ਹੈ ਉਹ ਹੈਗਾ ਆ, ਕਿਉਂਕਿ ਇਸ ਦਿਨ ਇਸਲਾਮ ਦੇ ਵਿੱਚ ਹੈ ਕਿ 3 ਦਿਨ ਤੋਂ ਵੱਧ ਕੋਈ ਵੀ ਬੰਦਾ ਇੱਕ ਦੂਸਰੇ ਬੰਦੇ ਤੋਂ ਨਾਰਾਜ਼ ਨਹੀਂ ਰਹਿਣਾ ਚਾਹੀਦਾ, ਜਿਹੜਾ ਇਨਸਾਨੀਅਤ ਦਾ ਮੇਨ ਪੈਗਾਮ ਆ। ਵੱਧ ਤੋਂ ਵੱਧ ਤੁਸੀਂ ਤੁਹਾਡਾ ਅਗਰ ਮਨ ਮੁਟਾਵ ਆ, 3 ਦਿਨ ਤੱਕ ਰੱਖ ਸਕਦੇ ਹੋ, 3 ਦਿਨ ਤੋਂ ਬਾਅਦ ਨਹੀਂ ਰੱਖ ਸਕਦੇ ਹੋ। ਪਰ ਅੱਜ ਕੱਲ੍ਹ ਆਪਾਂ ਇੰਨੇ ਕੁ ਰੁਝੇਵੇਂ ਸਾਡੇ ਆ, ਇੰਨੇ ਕੁ ਸਾਡੇ ਆਪਣੇ ਆ ਦੇ ਵਿੱਚ ਈਗੋ ਆ ਗਈ ਹੈ, ਸਾਡੇ ਵਿੱਚ ਐਰੋਗੈਂਟ ਅਸੀਂ ਬਣ ਚੁੱਕੇ ਆ ਕਿ ਅਸੀਂ ਪੂਰਾ ਪੂਰਾ ਸਾਲ ਜਿਹੜਾ ਹੈ ਉਹ ਨਹੀਂ ਲੋਕਾਂ ਇੱਕ ਮਨਾਂ ਦੇ ਵਿੱਚ ਕੜੱਤਣ ਰੱਖ ਕੇ ਬਹਿ ਜਾਂਦੇ ਆ ਤੇ ਨਹੀਂ ਬੋਲਦੇ ਆ। ਇਸ ਕਰਕੇ ਅੱਲਾਹ ਤਾਲਾ ਨੇ ਇੱਕ ਮੌਕਾ ਫਿਰ ਦਿੱਤਾ ਹੈ ਤੁਹਾਨੂੰ ਈਦ ਉਲ ਫਿਤਰ ਦੇ ਮੌਕੇ ਤੇ ਕਿ ਵੀ ਸਾਰਾ ਸਾਲ ਅਗਰ ਤੁਹਾਡੀ ਨਾਰਾਜ਼ਗੀ ਹੈ ਵੀ, ਤਾਂ ਤੁਸੀਂ ਈਦ ਵਾਲੇ ਦਿਨ ਨਮਾਜ਼ ਤੋਂ ਬਾਅਦ ਕੰਪਲਸਰੀ ਹੈ ਤੁਸੀਂ ਇੱਕ ਦੂਸਰੇ ਦੇ ਗਲੇ ਮਿਲ ਕੇ ਉਹਨੂੰ ਜਿਹੜੀ ਹੈ ਆਪਣੇ ਮਨਮੁਟਾਵ ਦੂਰ ਕਰੋ ਤੇ ਭਾਈਚਾਰਕ ਜਿਹੜੀ ਸਾਂਝ ਹੈ ਉਹਨੂੰ ਵਧਾਓ।